ਹਾਂਜੀ, ਸਾਰੇ ਬੱਚਿਆਂ ਨੂੰ ਨਮਸਕਾਰ। ਪ੍ਰੀਤਮ ਫਿੱਟ ਆਰਮੀ ਅਕੈਡਮੀ ਦੇ ਵਿੱਚ ਸਾਰੇ ਬੱਚਿਆਂ ਦਾ ਮੋਸਟ welcome. ਸੋ ਆਸ ਹੈ ਕਿ ਤੁਸੀਂ ਸਾਰੇ ਬੱਚੇ ਵਧੀਆ ਹੋਵੋਗੇ। ਅੱਜ ਮੈਂ ਤੁਹਾਨੂੰ ਮੈਥ ਦੀ ਸ਼ਾਨਦਾਰ ਟ੍ਰਿਕ ਕਰਾਉਣ ਜਾ ਰਿਹਾ ਹਾਂ, ਜੋ ਤੁਹਾਡੇ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਐਗਜ਼ਾਮ ਦੇ ਵਿੱਚ ਕੰਮ ਆ ਸਕਦੀ ਹੈ। ਸੋ ਅੱਜ ਮੈਂ ਤੁਹਾਨੂੰ ਦੱਸੂੰਗਾ ਜੀ, ਆਪਾਂ ਥੋੜੇ ਹੀ ਸਮੇਂ ਦੇ ਵਿੱਚ ਜਲਦੀ ਹੀ, ਠੀਕ ਹੈ, ਆਪਾਂ ਸਕੁਏਅਰ ਕਿੱਦਾਂ ਫਾਈਂਡ ਕਰ ਸਕਦੇ ਹਾਂ। ਫੋਰ ਐਗਜ਼ਾਮਪਲ, ਆਪਣੇ ਕੋਲ 32 ਨੰਬਰ ਹੈਗਾ। ਜਦੋਂ ਆਪਾਂ ਇਹਦਾ ਸਕੁਏਅਰ ਫਾਈਂਡ ਕਰਨਾਗਾ, ਤਾਂ ਸਭ ਤੋਂ ਪਹਿਲਾਂ ਆਖਰੀ ਨੰਬਰ ਆਪਣੇ ਕੋਲ 2 ਹੈਗਾ। ਜਦੋਂ ਆਪਾਂ 2 ਦਾ ਸਕੁਏਅਰ ਕਰਾਂਗੇ ਤਾਂ ਇਹਦਾ ਬਣ ਜਾਏਗਾ ਜੀ 4। ਜਦੋਂ ਆਪਾਂ ਆਖਰੀ ਵਾਲੇ ਨੰਬਰ ਦਾ ਸਕੁਏਅਰ ਕਰਾਂਗੇ, ਸਕੁਏਅਰ ਕਰਨ ਤੇ ਜੇਕਰ ਨੰਬਰ ਆਪਣੇ ਕੋਲ ਸਿੰਗਲ ਆ ਜਾਂਦਾਗਾ, ਤਾਂ ਆਪਾਂ ਉਸ ਨੂੰ 0 ਲਗਾ ਕੇ ਡਬਲ ਬਣਾ ਦਾਂਗੇ। ਓਕੇ ਜੀ। ਇਸ ਤੋਂ ਬਾਅਦ ਆਪਣੇ ਕੋਲ 3 ਹੈਗਾ। ਜਦੋਂ ਆਪਾਂ 3 ਦਾ ਸਕੁਏਅਰ ਕਰਾਂਗੇ, ਇਹਦਾ ਬਣ ਜਾਏਗਾ ਜੀ ਆਪਣੇ ਕੋਲ 9। ਇਸ ਵਾਰ ਆਪਣੇ ਕੋਲ 3 ਦੀ ਮਲਟੀਪਲਾਈ ਆਪਾਂ 2 ਨਾਲ ਕਰਾਂਗੇ ਔਰ ਜੋ ਵੀ ਆਨਸਰ ਬਣੇਗਾ, ਉਸ ਦੀ ਮਲਟੀਪਲਾਈ ਆਪਾਂ 2 ਨਾਲ ਕਰਾਂਗੇ। ਤਾਂ 3 ਦੀ ਮਲਟੀਪਲਾਈ 2 ਨਾਲ ਕਰਾਂਗੇ 6, 6 ਇੰਟੂ 2 ਬਣ ਗਿਆ ਆਪਣੇ ਕੋਲ ਜੀ 12। ਓਕੇ ਜੀ। ਤਾਂ ਇਹ ਜਦੋਂ ਆਪਾਂ 12 ਲਿਖਣਾ ਨਾ, ਤਾਂ ਜੋ ਆਖਰੀ ਨੰਬਰ ਹੈਗਾ 4, ਤਾਂ ਇਸ ਦੇ ਨੀਚੇ ਆਪਣੇ ਕੋਲ ਕੁਝ ਵੀ ਨਹੀਂ ਆਏਗਾ, ਠੀਕ ਹੈ ਜੀ। ਤਾਂ ਇਸ ਤੋਂ ਪਹਿਲਾਂ ਆਪਣੇ ਕੋਲ 2 ਆਏਗਾ, ਇਸ ਤੋਂ ਬਾਅਦ ਆਪਣੇ ਕੋਲ 1, ਨੀਚੇ ਆਪਣੇ ਕੋਲ 4, 2, 9 ਔਰ 1, 10। ਔਰ ਇਹ ਆਪਣੇ ਸਵਾਲ ਦਾ ਜੀ ਜਵਾਬ ਹੈ। ਓਕੇ ਜੀ। ਇਸ ਤਰ੍ਹਾਂ ਆਪਣੇ ਕੋਲ ਔਰ ਐਗਜ਼ਾਮਪਲ, ਜਿਵੇਂ ਕਿ ਆਪਣੇ ਕੋਲ 36 ਹੈਗਾ। ਹੁਣ ਆਪਣੇ ਕੋਲ ਆਖਰੀ ਨੰਬਰ 6 ਹੈਗਾ ਜੀ, ਤੇ ਜਦੋਂ ਆਪਾਂ 6 ਦਾ ਸਕੁਏਅਰ ਕਰਾਂਗੇ, ਇਹ ਆਪਣੇ ਕੋਲ 36 ਹੈਗਾ। ਓਕੇ, ਤਾਂ ਇਹ ਨੰਬਰ ਆਪਣੇ ਕੋਲ ਆਲਰੇਡੀ ਡਬਲ ਹੈਗਾ। ਜੇਕਰ ਨੰਬਰ ਸਿੰਗਲ ਆ ਜਾਂਦਾਗਾ ਤਾਂ 0 ਲਗਾ ਕੇ ਆਪਾਂ ਇਸ ਨੂੰ ਡਬਲ ਬਣਾ ਦੇਣਾਗਾ। ਜੇਕਰ ਆਪਾਂ ਆਖਰੀ ਵਾਲੇ ਨੰਬਰ ਦਾ ਸਕੁਏਅਰ ਕਰਕੇ ਜੋ ਵੀ ਆਨਸਰ ਆਊਗਾ, ਜੇਕਰ ਉਹ ਆਲਰੇਡੀ ਡਬਲ ਹੈਗਾ ਨਾ, ਫਿਰ ਆਪਾਂ ਉਸ ਨੂੰ 0 ਲਗਾ ਕੇ ਟ੍ਰਿਪਲ ਨਹੀਂ ਬਣਾਉਣਾਗਾ। ਇਸ ਤੋਂ ਪਹਿਲਾਂ ਆਪਣੇ ਕੋਲ 3 ਹੈਗਾ, 3 ਦਾ ਸਕੁਏਅਰ ਆਪਣੇ ਕੋਲ 9 ਹੁੰਦਾਗਾ। ਓਕੇ ਜੀ। ਆਖਰੀ ਵਾਲਾ ਜੋ ਨੰਬਰ ਹੁੰਦਾਗਾ, ਉਹਦੇ ਨੀਚੇ ਆਪਾਂ ਕੁਝ ਵੀ ਨਹੀਂ ਲਿਖਣਾਗਾ। 3 ਦੀ ਮਲਟੀਪਲਾਈ 6 ਨਾਲ ਕਰਾਂਗੇ ਤਾਂ ਇਹ ਬਣ ਜਾਊਗਾ ਆਪਣੇ ਕੋਲ 18। 18 ਦੀ ਮਲਟੀਪਲਾਈ ਆਪਾਂ 2 ਨਾਲ ਕਰਾਂਗੇ, ਇਹਦਾ ਬਣ ਜਾਊਗਾ ਜੀ 36। ਇਸ ਵਾਰ ਆਪਾਂ ਇਸ ਨੂੰ ਪਲੱਸ ਕਰਾਂਗੇ ਜੀ, ਇਹ ਬਣ ਗਿਆ ਆਪਣੇ ਕੋਲ 6, 6 ਔਰ 3 ਆਪਣੇ ਕੋਲ 9, 9 ਔਰ 3 ਆਪਣੇ ਕੋਲ 12। ਓਕੇ ਜੀ। ਇਸੇ ਤਰ੍ਹਾਂ ਆਪਣੇ ਕੋਲ ਇਹਦਾ ਆਨਸਰ ਬਣ ਗਿਆ ਆਪਣੇ ਕੋਲ 1296। ਇਸ ਤਰ੍ਹਾਂ ਆਪਣੇ ਕੋਲ ਨੰਬਰ ਹੈਗਾ ਜੀ 42, 42। ਤਾਂ ਆਖਰੀ ਨੰਬਰ ਆਪਣੇ ਕੋਲ 2 ਹੈਗਾ। ਪਹਿਲਾਂ ਆਪਾਂ 2 ਦਾ ਸਕੁਏਅਰ ਕੀਤਾਗਾ, ਇਹ ਆਪਣੇ ਕੋਲ 4 ਬਣ ਗਿਆ, ਜੋ ਕਿ ਸਿੰਗਲ ਨੰਬਰ ਹੈ। ਜੇ ਸਿੰਗਲ ਨੰਬਰ ਹੈ ਤਾਂ 0 ਲਗਾ ਕੇ ਆਪਾਂ ਉਸ ਨੂੰ ਡਬਲ ਬਣਾ ਦੇਣਾਗਾ। ਇਸ ਤੋਂ ਬਾਅਦ ਆਪਣੇ ਕੋਲ 4 ਹੈਗਾ, 4 ਦਾ ਸਕੁਏਅਰ ਆਪਣੇ ਕੋਲ ਹੁੰਦਾਗਾ 16। ਫਿਰ ਆਪਾਂ 4 ਦੀ ਮਲਟੀਪਲਾਈ 2 ਨਾਲ ਕਰਾਂਗੇ, 8 ਬਣ ਜਾਊਗਾ, ਔਰ 8 ਦੀ ਮਲਟੀਪਲਾਈ ਆਪਾਂ ਇਸ 2 ਨਾਲ ਕਰਾਂਗੇ, ਠੀਕ ਹੈ ਜੀ, ਤਾਂ ਇਹ ਬਣ ਜਾਊਗਾ ਆਪਣੇ ਕੋਲ 16। ਤਾਂ ਇੱਥੇ ਆਪਾਂ ਕੁਝ ਵੀ ਨਹੀਂ ਲਿਖਣਾਗਾ, ਇੱਥੇ ਆਪਣੇ ਕੋਲ ਬਣ ਗਿਆ 16। ਜਦੋਂ ਆਪਾਂ ਇਸ ਨੂੰ ਪਲੱਸ ਕਰਾਂਗੇ, ਇਹਦਾ ਬਣ ਗਿਆ 4, 6, 6 ਔਰ 1, 7 ਔਰ 1। ਓਕੇ ਜੀ। ਇਸੇ ਤਰ੍ਹਾਂ ਜੇਕਰ ਆਪਣੇ ਕੋਲ ਕੋਈ ਨੰਬਰ ਹੈਗਾ ਆਪਣੇ ਕੋਲ ਫੋਰ ਐਗਜ਼ਾਮਪਲ 57 ਨੰਬਰ ਹੈਗਾ, ਠੀਕ ਹੈ। ਜੇਕਰ ਆਪਾਂ 57 ਦਾ ਸਕੁਏਅਰ ਫਾਈਂਡ ਕਰਨਾਗਾ, ਤਾਂ 7 ਦਾ ਸਕੁਏਅਰ ਹੁੰਦਾ ਆਪਣੇ ਕੋਲ 49। ਇਹ ਨੰਬਰ ਆਪਣੇ ਕੋਲ ਆਲਰੇਡੀ ਡਬਲ ਹੈਗਾ। ਇਸੇ ਤਰ੍ਹਾਂ ਆਪਣੇ ਕੋਲ 5 ਹੈਗਾ, ਜਦੋਂ ਆਪਾਂ 5 ਦਾ ਸਕੁਏਅਰ ਕਰਾਂਗੇ, ਇਹਦਾ ਬਣ ਜਾਊਗਾ ਜੀ 25। ਓਕੇ, ਫਿਰ ਆਪਾਂ 5 ਦੀ ਮਲਟੀਪਲਾਈ 7 ਨਾਲ ਕਰਾਂਗੇ, ਠੀਕ ਹੈ ਜੀ, ਇਹਦਾ ਬਣ ਜਾਊਗਾ 35। ਔਰ 35 ਦਾ ਡਬਲ ਕਿੰਨਾ ਹੁੰਦਾ ਆਪਣੇ ਕੋਲ? 70, 70। ਤਾਂ ਆਪਾਂ ਆਖਰੀ ਵਾਲੇ ਨੰਬਰ 'ਚ ਕੁਝ ਨਹੀਂ ਲਿਖਣਾਗਾ। ਤਾਂ ਇਹਨਾਂ ਨੰਬਰਾਂ ਦੀ ਮਲਟੀਪਲਾਈ ਕਰਨ ਤੇ, ਠੀਕ ਹੈ, 5 7 35, 35 ਦੀ ਮਲਟੀਪਲਾਈ 2 ਨਾਲ ਕਰਾਂਗੇ, 70 ਬਣ ਗਿਆ ਜੀ। ਤਾਂ 70 ਨੂੰ ਆਪਾਂ ਕਿੱਦਾਂ ਲਿਖ ਸਕਦੇ ਹਾਂ? 0 ਔਰ 7। ਤੇ ਜਦੋਂ ਆਪਾਂ ਇਸ ਨੂੰ ਪਲੱਸ ਕਰਾਂਗੇ, ਇਹਦਾ ਬਣੇਗਾ ਜੀ 9, 4, 7 ਔਰ 5 12, ਕੈਰੀ 1, 2 ਔਰ 1 ਆਪਣੇ ਕੋਲ 3। ਓਕੇ ਜੀ, ਤਾਂ ਅਸੀਂ ਸ਼ਾਰਟ ਟ੍ਰਿਕ ਦੁਆਰਾ ਸਕੁਏਅਰ ਕਿੱਦਾਂ ਫਾਈਂਡ ਕਰ ਸਕਦੇ ਹਾਂ, ਤਾਂ ਇਹ ਟ੍ਰਿਕ ਤੁਹਾਡੀ ਬਹੁਤ ਵਧੀਆ ਤੁਹਾਡੇ ਕੰਮ ਆ ਸਕਦੀ ਹੈ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਸ ਨੂੰ ਲਾਈਕ ਔਰ ਕਮੈਂਟ ਜ਼ਰੂਰ ਕਰਨਾ ਹੈਗਾ। Okay, bye, take care.